ਮੇਰੇ ਸਾਲਿਆਂ ਨੂੰ ਹੋਦੇ ਬਾਬਾ ਸੀਰ।
ਕਿਉਂ, ਕਿਵੇਂ ਚਲਾਉਂਦਾ ਨਹੀਂ ਪੈਂਦਾ ਇਸ ਤਰ੍ਹਾਂ ਤੂੰ ਮੋਟਰਸਾਈਕਲ ਹੈ? ਜੇ ਬੰਦਾ ਮਰ ਜਾਂਦਾ, ਮੇਰੀ ਦੁਕਾਨ ਤਾਂ ਲੌਕ ਹੋ ਜਾਂਦੀ। ਫੜਾਓ।
ਮੇਰੀ ਮੇਰੀ ਗੱਲ ਸੁਣ, ਤੈਨੂੰ ਜੱਟ ਬਿਨਾਂ ਲੈਦਰਾਂ ਤੋਂ ਬ੍ਰੇਕ ਲਾ ਕੇ ਦਿਖਾਊਗਾ ਕਦੇ?
ਚੱਲ ਲਾਵੇਂਗਾ ਬ੍ਰੇਕ, ਚੱਲ।
ਬਿਨਾਂ ਲੈਦਰਾਂ ਤੋਂ।
ਹੋ ਗਿਆ ਆਪਣਾ ਚੱਕਾ ਦਾ ਠੀਕ। ਦੇਖ,
ਇਹ ਪਹਿਲਾਂ ਵੀ ਠੀਕ ਸੀ ਜੀ, ਹੁਣ ਵੀ ਠੀਕ ਹੈ।
ਇਸ ਚ ਬਲਤੀ ਬਲਤੀ ਇਸ ਚ ਕੱਢਤਾ ਆਪਾਂ ਨੇ ਬਲਤੀ ਪਹਿਲਾਂ, ਇਸ ਚ ਤਾਰਾਂ ਢਿੱਲੀਆਂ ਦੀਆਂ ਕਸਤੀਆਂ ਤਾਰਾਂ।
ਹੈ ਬਲਾਂ ਦਾ ਕਿਵੇਂ ਪਤਾ ਲੱਗਦਾ ਹੁੰਦਾ ਜੀ?
ਐਂ ਦੇਖੋ, ਆ ਆ ਇੱਧਰ ਆ ਕੇ ਦੇਖੋ, ਠੀਕ ਹੈ?
ਇਹਦਾ ਘੁੰਮਣ ਲੱਗ ਰਿਹਾ ਜੀ।
ਉਹ ਫਿਰ ਫੇਰੇ ਪਤਾ ਲੱਗੂਗਾ ਵੀ ਬਲ ਤਾਂ ਨਹੀਂ ਕਿਤੇ, ਜਦੋਂ ਘੁੰਮੂਗਾ ਨਾਲ ਲੱਗੂ ਇੱਧਰ ਉੱਧਰੋਂ।
ਅੱਛਾ, ਜੇ ਐ ਐ ਨਾਲ ਲੱਗੇ ਤਾਂ ਫਿਰ ਬਾਲਾ ਹੈ, ਜੇ ਸਹੀ ਚੱਲੀ ਜਾਵੇ।
ਹਾਂ ਹਾਂ, ਦੇਖ ਹੁਣ। ਹਾਂ, ਇਹ ਨਿਕਲ ਗਏ ਬਲ ਵਧੀਆ।
ਅੱਛਾ, ਠੀਕ ਹੈ, ਠੀਕ ਹੈ, ਠੀਕ।
ਲੈ ਹੁਣ ਇਹ ਤਾਂ ਆਪਾਂ ਤਾਰ ਕੇ ਧਰ ਦਨੇ ਹਨਾ।
ਦੇਖ ਲਓ ਜੀ,
ਚੱਲ ਰਹਿਣ ਦੇ, ਇਸੇ ਚ ਰਹਿਣ ਦੇ। ਉਹ ਲਿਆ ਚੱਕ ਕੇ ਫਰਾਈ ਵੀਲ ਉਹ ਵੀ।
ਆਪੇ ਕਹਿਣ ਨੂੰ ਰਹਿਣ ਦੇ, ਆਪੇ ਕਹਿ ਨੂੰ ਉਤਾਰ ਦੇ, ਕੋਈ ਗੱਲ ਬਣੀ ਕੋਈ ਇਹ?
ਉਹ ਤੂੰ ਲਿਆ ਚੱਕ ਕੇ, ਯਾਦ ਨਹੀਂ ਬੋਲਿਆ ਕਰਦੇ ਉਸਤਾਦ ਨਾਲ।
ਅੱਛਾ।
ਕੀ ਲਿਆ ਮਾਈ?
ਫਰਾਈ ਵੀਲ ਲਿਆ ਚੱਕ ਕੇ ਉੱਥੋਂ ਅੰਦਰੋਂ।
ਪੈਂਚਰ ਨਾ ਲਾ ਦੋ ਜੀ ਪਹਿਲਾਂ।
ਉਹ ਕੋਈ ਨਾ, ਤੂੰ ਪਹਿਲਾਂ ਫਰਾਈ ਵੀਲ ਫੜਾ ਮੈਨੂੰ।
ਆਪੇ ਤੁਸੀਂ ਕਹਿ ਦਿੰਦੇ ਹੋ ਜਿਹੜਾ ਕੰਮ ਕਰਨਾ ਚਾਹੀਦਾ ਪਹਿਲਾਂ ਉਹੀ ਕਰਿਆ ਕਰਦੇ ਨੇ।
ਉਹ ਕੋਈ ਨਾ, ਫਿਰ ਕਰ ਲਈ ਪੈਂਚਰ ਵੀ ਲਾ ਲਈ। ਤੂੰ ਮੈਨੂੰ ਉਹ ਫੜਾ ਦੇ, ਮੈਂ ਉਹ ਕਰ ਲੂੰ ਇਹਦੇ ਨਾਲ, ਤੂੰ ਪੈਂਚਰ ਲਾਈ ਚੱਲੀ।
ਪੈਂਚਰ ਵੀ ਭੁਲਾਤਾ ਕਿੱਥੇ ਦੀ।
ਇਹਦੇ ਤਾਂ ਕੁੱਤੇ ਫੇਲ ਹੋ ਰਹੇ ਨੇ, ਮੈਨੂੰ ਲੱਗਦਾ ਸ਼ਹਿਰੋਂ ਲਿਆਣੇ ਪੈਣਗੇ, ਆਪਣੀ ਦੁਕਾਨ ਤੇ ਵੀ ਨਹੀਂ ਹੈਗੇ ਉਹ।
ਉਹ ਸ਼ਹਿਰੋਂ ਲਿਆਉਣ ਦੀ ਕੀ ਲੋੜ ਹੈ ਜੀ? ਸਾਡੇ ਬਾਗਲ 'ਚ ਕੁੱਤੀ ਸੂਰੀਆ ਜਾਣਦੇ ਨੇ ਉੱਥੇ।
ਉਹ ਕੰਜਰ ਦੇ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਤੁੱਕੇ ਹੁੰਦੇ ਨੇ ਇਹ।
ਅੱਛਾ, ਤੁੱਕੇ।
ਤੂੰ ਮੂਰਖ ਦੇ ਨਾਲ ਨਾਲ ਮੈਨੂੰ ਲੱਗਦਾ ਬਹਿਰਾ ਵੀ ਐ।
ਇਹ ਤਾਂ ਇਹ ਕੰਨ 'ਚ ਰਾਤ ਪੈ ਰਹੀ ਹੈ ਤਾਂ ਕਰਕੇ ਘੱਟ ਸੁਣਦਾ
ਕਢਵਾ ਕੇ ਆਈ ਫਿਰ ਕੱਲ ਨੂੰ। ਲੈ ਦੇਖਦਾ ਮੈਂ, ਇੱਕ ਨੱਦਾ ਪਿਆ ਹੋਵੇ ਦੁਕਾਨ 'ਚ, ਜੇ ਕੰਮ ਚੱਲਦਾ ਹੋ ਜੇ। ਆਹ ਹੁੰਦੇ ਨੇ,
ਹੈ।
ਆਹ ਹੁੰਦੇ ਨੇ, ਇਹਨਾਂ ਨੂੰ ਬੋਲਦੇ ਨੇ ਤੁੱਕੇ।
ਇਹ ਕੋਈ ਤੁੱਕੇ ਹੋਏ, ਇਹ ਤਾਂ ਪੱਤੀਆਂ ਨੇ।
ਲੈ ਫੜਾ।
ਉਸਤਾਦ ਜੀ, ਆ ਪੈਂਚਰ ਵੀ ਇੱਕੇ ਰਹਿ ਗਿਆ ਆਪਣੇ ਲਵੇ ਤਾਂ
ਹਾਂ ਜੀ। ਕੋਈ ਨਾ, ਉਹ ਵੀ ਫੜ ਲਿਆਉਂਗਾ ਸ਼ਹਿਰੋਂ ਮੈਂ ਜਾ ਕੇ। ਚੱਲ ਤੁੱਕੇ ਤਾਂ ਪਾ ਦਨੇ, ਆਪਣਾ ਕੰਮ ਚੱਲਦਾ ਹੋ ਜਾਊਗਾ।
ਹੈ।
ਕੰਮ ਚੱਲਦਾ ਹੋ ਜੂ, ਤੁੱਕੇ ਪਾ ਦਨੇ ਆਪਾਂ ਇਸ 'ਚ।
ਲਾ ਪੈਂਚਰ ਤੂੰ, ਮੈਂ ਪਾਦਾ ਤੁੱਕੇ।
ਮੇਰੇ ਸਾਲੇ ਦਾ ਉਸਤਾਦ ਜੀ ਪੈਂਚਰ ਤਾਂ ਨਹੀਂ ਲੀਕ ਹੁੰਦਾ, ਮੈਂ ਤਾਂ ਚੱਬਤਾ।
कहना क्या चाहते हो?
ਉਹ ਤੂੰ ਹੋਰ ਨਾ ਕਰਦੀ ਨਾਲ। ਆ ਖਾ ਗਿਆ ਚੂਹੇ ਵਾਂਗੂ।
ਐ ਕਿਵੇਂ ਜੀ? ਆ ਪੈਂਚਰ ਨਹੀਂ ਲੀਕ ਹੁੰਦਾ ਮੇਰਾ ਲਾਇਆ ਹੋਇਆ, ਨਾਲੇ ਊਂ ਹੀ ਮਾਰਿਆ ਥਾਪੜਾ, ਇੰਨਾ ਕੰਮ ਕਰਦਾ ਮੈਂ।
ਚੱਲ ਤੂੰ ਰਿਆ ਖੜਾ ਹੋ ਕੇ।
ਹਾਂਜੀ, ਪਹਿਲਾਂ ਤਾਂ ਐਂ ਦੱਸੋ ਤੁਸੀਂ ਮੈਨੂੰ ਉਸਤਾਦ ਜੀ, ਆ ਤੁਹਾਡੀ ਅੱਖ ਤੇ ਕੀ ਹੋ ਗਿਆ ਸੀ?
ਹਾਂ। ਓਏ ਅੱਖ ਤਾਂ ਗੋਲੀ ਵੱਜੀ ਤੀ।
ਫਿਰ ਗੋਲੀ ਨਾਲ ਤੁਸੀਂ ਬਚ ਗਏ ਕਿਵੇਂ?
ਓਏ ਉਹ ਨਹੀਂ, ਉਹ ਚੱਕੇ ਆਈ ਗੋਲੀ ਬੁੜਕ ਕੇ ਵੱਜੀ ਅੱਖ ਤੇ। ਨਹੀਂ ਤੂੰ ਧਿਆਨ ਨਾਲ ਕੰਮ ਕਰੀ, ਕੀ ਪਤਾ ਕਿੱਥੇ ਵੱਜੇ।
ਤੁਸੀਂ ਨੇ ਪੁੱਠਾ ਸਿੱਧਾ ਥੋੜਾ ਮਾਰਨਾ ਤਾਂ ਹੀ ਤਿੜਕੀ ਆ ਉਹ।
ਆਹੋ ਚੱਲ ਤੂੰ ਹੁਣ ਜ਼ਿਆਦੇ ਗੱਲਾਂ ਨਾ ਕਰਿਆ ਕਰ, ਤੂੰ ਗੱਲਾਂ ਬਹੁਤ ਕਰਦਾ। ਉਹ ਸਮਾਨ ਸਾਂਭ, ਮੈਂ ਜਾਣੇ ਸਵੇਰੇ ਸਾਲੇ ਦੇ ਵਿਆਹ।
ਵਗ ਚੱਲਾਂਗੇ ਜੀ, ਕਹਿਣ ਦੀ ਕੀ ਲੋੜ ਹੈ।
ਦੁਕਾਨ ਬਾਬਾ ਸਾਮੂ ਆ ਫਿਰ ਉਰੇ, ਤੂੰ ਦੁਕਾਨ ਤੇ ਰਹੀਂ।
ਅੱਛਾ,
ਚੱਕ ਸਮਾਨ, ਉਹ ਸਮਾਨ ਧਰ ਦੀ ਅੰਦਰ ਚਲਾਇਆ ਕਰ, ਸਮਾਨ ਧਰ ਦੇ ਅੰਦਰ। ਮੈਂ ਜਾਣਾ ਤਿਆਰੀ ਤੂਰੀ ਕਰਦਾ, ਨਾਲੇ ਦੁਕਾਨ ਤੈਂ ਸਾਹਮਣੇ ਆ, ਹੁਣ ਪੰਜ ਚਾਰ ਦਿਨ ਲੱਗਣਗੇ ਮੈਨੂੰ।
ਕੱਲ ਨੂੰ ਦੁਕਾਨ ਮੈਂ ਇਕੱਲੀ ਖੋਲਾਂ।
ਹਾਂ ਸਵੇਰੇ ਖੋਲਣੀ ਦੁਕਾਨ, ਪੈਂਚਰ ਪੁੰਚਰ ਲਾ ਦੀ, ਜਿਹੜਾ ਕੰਮ ਤੈਨੂੰ ਆਂਦਾ ਉਹ ਕਰਦੀ, ਬਾਕੀ ਜਵਾਬ ਦੇ ਦੀ।
ਅੱਛਾ ਠੀਕ ਹੈ, ਮੈਂ ਸਾਂਭ ਲੂੰ।
ਹਾਂ ਆਹ ਸਮਾਨ ਧਰ ਦੀ ਅੰਦਰ ਸਾਰਾ, ਦੁਕਾਨ ਵਧਾ ਦੀ ਗੌਰ ਨਾਲ।
ਤੁਸੀਂ ਉਸਤਾਦ ਜੀ, ਤੁਸੀਂ ਜਮੀ ਸੋਚ ਨਾ ਕਰੋ, ਮੈਂ ਦੁਕਾਨ ਆਪੇ ਸਾਂਭ ਲੂੰਗਾ।
ਹਾਂ ਠੀਕ ਹੈ, ਪੰਜ ਦਿਨ ਲੱਗ ਜਾਣਗੇ ਮੈਨੂੰ, ਧਿਆਨ ਨਾਲ।
ਤੁਸੀਂ ਬੇਸੋਚੋਗੇ ਜਾਓ ਸਾਲੇ ਦੇ ਵਿਆਹ ਨਾਲ। ਐ ਕਰਿਓ ਜੀ, ਦਾਰੂ ਘੱਟ ਪੀਓ ਉੱਥੇ ਜਾ ਕੇ।
ਕੋਈ ਨਾ ਕੋਈ ਨਾ, ਤੂੰ ਸੋਚ ਮੇਰੀ ਸੋਚ ਨਾ ਕਰ ਤੂੰ।
ਮੈਂ ਸੁਣਿਆ ਜੀ ਕਹਿੰਦੇ ਛਾਲੀ ਕਰ, ਮੈਂ ਸੁਣਿਆ ਸੀ ਵੀ ਛਾਲੀ ਕਰ ਦਿੰਦੇ ਹੋ ਤੁਸੀਂ। ਇਹ ਤਾਂ ਨਹੀਂ ਪੀਂਦਾ ਅੱਜ ਜਾ ਕੇ ਉਸਤਾਦ, ਇਹ ਤਾਂ ਕਹੂਗਾ ਵੀ ਇਹਨੂੰ ਕਿਹਨੇ ਦੱਸਤਾ ਵੀ ਛਾਲੀ ਕਰਦਾ ਇਹ।
ਅੱਛਾ।
ਓਹੋ ਭਾਈ ਮੁੰਡਿਆ, ਪਾਣੀ ਦੀ ਘੁੱਟ ਪਿਆ,
ਕੀ ਹੋ ਗਿਆ ਜੀ?
ਪਹਿਲਾਂ ਪਾਣੀ ਪਿਆ। ਹਾਂ ਹਾਂ।
ਆ ਸਕੂਟਰ ਤੁਹਾਡਾ ਜੀ?
ਤੂੰ ਭਾਈ ਮੈਨੂੰ ਦੇਖਿਆ ਬਾਹਲਾ ਜਿਹਾ ਲੱਗਦਾ ਹੈ। ਤੂੰ ਮੋਟਰਸਾਈਕਲ ਵਾਲੀ ਦੁਕਾਨ ਤੇ ਨਹੀਂ ਕੰਮ ਕਰਦਾ ਸੀ?
ਹਾਂ ਜੀ, ਉਹ ਤਾਂ ਮੈਂ ਸਿੱਖ ਗਿਆ ਕਦੋਂ ਦਾ।
ਅੱਛਾ, ਫਿਰ ਉਰੇ ਕਿਵੇਂ?
ਹਾਂ, ਉਰੇ ਫਿਰ ਮੈਂ ਸਾਈਕਲ ਵਾਲਾ ਕੰਮ ਵੀ ਸਿੱਖ ਲੈਂਦੇ ਆ, ਦੋਏ ਕੰਮ ਇਕੱਠੀ ਹੋ ਜਾਣਗੇ, ਇੱਕੇ ਦੁਕਾਨ ਕਰ ਲਾਂਗੇ।
ਇਹ ਤਾਂ ਤੇਰੀ ਗੱਲ ਭਾਈ ਠੀਕ ਹੈ।
ਠੀਕ ਹੈ ਜੀ, ਹੋਰ ਦੋਏ ਕੰਮ ਇਕੱਠੀ ਚੱਲ ਜਾਣਗੇ।
ਹੋਰ ਤੂੰ ਡਬਲ ਕਮਾਈ ਦਾ ਲਾਲਚ ਕਰਦਾ ਹੈ, ਵੀ ਡਬਲ ਕਮਾਈ ਕਰਿਆ ਕਰੂੰ।
ਇਹ ਤੇ ਲਾਲਚ ਹੁੰਦੀ ਹੈ ਜੀ, ਸਭ ਨੂੰ ਹੁੰਦਾ ਤਾਂ। ਕੀ ਹੋ ਗਿਆ ਜੀ ਸਕੂਟਰ ਨੂੰ?
ਇਹਦੀ ਤਾਂ ਭਾਈ ਇੱਕ ਚੂਲ ਵਿਛੜੀ ਹੀ ਰਹਿੰਦੀ ਹੈ ਜਦੋਂ ਦਾ ਆਇਆ ਹੈ।
ਅੱਛਾ
ਮੇਰੇ ਸਹੁਰੇ ਨੇ ਦੇ ਤਾਂ ਦਿੱਤਾ ਮੈਨੂੰ, ਹੁਣ ਵੇਚਣ ਸੁਨੀਤਾ ਨਹੀਂ ਦਿੰਦੀ। ਮੇਰੇ ਮਾਪਿਆਂ ਨੇ ਦਿੱਤਾ, ਮੇਰੇ ਮਾਪਿਆਂ ਨੇ ਦਿੱਤਾ ਵੀ ਜੇ ਦਿੱਤਾ ਕੋਈ ਚੱਜ ਦਾ ਦੇ ਦਿੰਦੇ, ਜੇ ਦੇਣ ਬੈਠੇ ਤਾਂ ਘੱਟੋ ਘੱਟ ਗੱਡੀਏ ਦੇ ਦਿੰਦੇ, ਨਜ਼ਾਰੇ ਤਾਂ ਲੈ ਲੈਂਦਾ। ਇਹਨਾਂ ਦਾ ਮੇਰਾ ਲਹੂ ਪੀਰ ਗਿਆ, ਇੱਕ ਦਿਨ ਨਹੀਂ ਚੱਲਿਆ, ਬਸ ਸਾਰਾ ਦਿਨ ਘੜੀਸੀ ਫਿਰੀ ਜਾਓ ਕਿ ਬਾਜ਼ਾਰ 'ਚ ਜਾਂਦਾ ਜਾਨਾ ਮੈਂ ਚੜ ਕੇ ਆਣਾ ਤੁਰ ਕੇ, ਜਲੂਸ ਨਿਕਲ ਰਿਹਾ ਮੇਰਾ। ਉਹਨੂੰ ਦੇਖ ਲੈ ਭਾਈ, ਹੁਣ ਪੈਂਚਰ ਹੋ ਗਿਆ। ਦੱਸ
ਤੁਸੀਂ ਤਾਂ ਬਾਹਲੇ ਤੰਗ ਹੋਈ ਹੋ ਤੋਂ ਹਨਾ ਸਕੂਟਰ ਤੋਂ।
ਬਾਲੇ ਨਹੀਂ, ਬਹੁਤ ਜ਼ਿਆਦੇ ਬਾਹਲਾ ਤੰਗ ਆ, ਜਲੂਸ ਨਿਕਲ ਰਿਹਾ ਮੇਰਾ ਤਾਂ ਜਮੀ।
ਅੱਛਾ ਜੀ,
ਜੇ ਉਹਨੂੰ ਕਹਿੰਦੇ ਨਾ ਇਹਨੂੰ ਵੇਚ ਕੇ ਚਾਰ ਪੈਸੇ ਹੋਰ ਬਾਕੀ ਕੋਈ ਵਧੀਆ ਲੈ ਲੈਂਦੇ ਆ, ਫਿਰ ਕਹਿ ਦਿੰਦੀ ਆ ਮੇਰੇ ਪੇਕਿਆਂ ਦੀ ਚੀਜ਼ ਹੈ, ਦੇਖ ਲੈ ਚੀਜ਼। ਮੇਰਾ ਤਾਂ ਜਲੂਸ ਕੱਢ ਗਿਆ ਨੇ।
ਫਿਰ ਟਾਈਮ ਪੈ ਕੇ ਪੁਰਾਣਾ ਹੋ ਗਿਆ ਜੀ ਉਹ।
ਫਿਰ ਵੇਚਣ ਦਾ ਦੇ ਦੇ, ਨਵਾਂ ਲੈ ਲਈਏ। ਇਹ ਤਾਂ ਉਦੋਂ ਜ਼ਿਆਦਾ ਲੱਗੀ ਜਾਂਦੇ ਨੇ।
ਅੱਛਾ, ਨਾ ਨਾ ਨਵਾਂ ਲੈਣ ਦਿੰਦੀ ਹੈ
ਇੱਕ ਮੋਦੀ ਦਾ ਬੇੜਾ ਬੈਠ ਗਿਆ, ਅੱਸੀ ਰੁਪਏ ਲੀਟਰ ਪੈਟਰੋਲ ਕਰਤਾ, ਦੱਸ ਕਿਹੜੇ ਖੂਹ 'ਚ ਛਾਲ ਮਾਰਾਂ। ਰੋਜ਼ ਪਵਾ ਲੈਣਾ ਹੈ ਨਹੀਂ, ਪਵਾ ਲੈਣਾ ਹੈ ਨਹੀਂ, ਦੱਸ ਕਿਹੜੇ ਖੂਹ 'ਚ ਜਾਵਾਂ।
अरे कहना क्या चाहते हो?
ਜੀ, ਫਿਰ ਚਲਾ ਦਈਏ ਬਿਨਾਂ ਪੈਟਰੋਲ ਤੋਂ ਇਹਨੂੰ।
ਤੇਰਾ ਦਿਮਾਗ ਤਾਂ ਠੀਕ ਹੈ, ਮੈਨੂੰ ਲੱਗਦਾ ਤੇਰਾ ਜਮੀ ਹਿੱਲ ਰਿਹਾ, ਤੇਰਾ ਮੇਰੇ ਨਾਲ ਜ਼ਿਆਦਾ ਲੱਗਦਾ ਗਰਮੀ ਨੇ ਤੇਰਾ ਜਮੀ ਸਟਕ ਗਿਆ ਤੂੰ ਤਾਂ ਭਾਈ, ਤੇਰਾ ਕੋਈ ਹੱਲ ਨਹੀਂ।
ਮੈਂ ਕੁਛ ਸੋਚ ਵਿਚਾਰ ਕੀ ਕਿਹਾ ਜੀ, ਚਲਾ ਦਈਏ ਬਿਨਾਂ ਤੇਲ ਤੋਂ ਫਿਰ ਮੰਨੇ?
ਉਹ ਭਲੇ ਮਾਨਸਾ, ਜੇ ਬਿਨਾਂ ਤੇਲ ਤੋਂ ਐ ਚੱਲਣ ਲੱਗ ਜਾਣ, ਪੈਟਰੋਲ ਪੰਪ ਕੀ ਅੰਬ ਲੈਣ ਨੂੰ ਲਾਣਗੇ ਲੋਕ?
ਮੈਂ ਜਦੋਂ ਤੁਹਾਨੂੰ ਗੱਲ ਕਹਿਤੀ ਵੀ ਬਿਨਾਂ ਤੇਲ ਤੋਂ ਸਕੂਟਰ ਚੱਲੂਗਾ ਤੇਰਾ,
ਐ ਕਿ ਮੈਂ ਮੰਨ ਲਾ ਮੈਂ
ਗਰੰਟੀ ਹੈ, ਵਿਸ਼ਵਾਸ ਕਰਕੇ ਦੇਖ ਫਿਰ। ਅੱਜ ਤੇਰਾ ਬਿਨਾਂ ਤੇਲ ਤੋਂ ਨਾ ਚੱਲਿਆ, ਜੁਰਮਾਨਾ ਲਾ ਦੀ, ਦੁਕਾਨ ਤੋਂ ਅਸਤੀਫਾ ਲੈ ਲੂੰਗਾ ਮੈਂ। ਹੋਰ ਦੱਸ।
ਚੱਲ ਤੂੰ
ਹਾਂ, ਗਰੰਟੀ ਹੈ। ਜਦੋਂ ਜੱਟ ਹਿੱਕ ਥਾਪੜ ਕੇ ਕਹਿ ਦੇ ਨਾ, ਪੱਕਾ ਹੁੰਦਾ ਉਹ।
ਲੈ ਗੱਲ ਸੁਣ ਭਾਈ, ਦੋ ਪੈਸੇ ਵੱਧ ਦੇ ਦੂੰਗਾ ਹੈ ਜੇ ਕੰਮ ਕਰਦੇ ਤੂੰ, ਮੰਨ ਜੂਗਾ ਤੈਨੂੰ, ਐ ਸੋਚ ਲੂਗਾ ਵੀ ਦੁਨੀਆ ਤੋਂ ਸਾਰਿਆਂ ਨਾਲੋਂ ਵੱਡਾ ਮਿਸਤਰੀ ਤੂੰ ਐ।
ਤੁਸੀਂ ਸਕੂਟਰ ਪੰਜ ਦਿਨ ਖੜਾ ਦਿਓ ਰੇ, ਬਿਨਾਂ ਤੇਲ ਤੋਂ ਸਕੂਟਰ ਮਿਲੂਗਾ ਤੁਹਾਡਾ।
ਗੱਲ ਸੁਣ ਭਾਈ ਸਾਫ ਜੀ ਇੱਕ ਗੱਲ, ਅੱਜ ਤੱਕ ਮੈਂ ਇਹ ਦਸ ਮਿੰਟ ਨਹੀਂ ਕਿਤੇ ਸੁਣਨਾ ਛੱਡਿਆ, ਤੇ ਲਵੇ ਪੰਜ ਦਿਨਾਂ ਵਾਸਤੇ ਖੜਾ ਕੇ ਜਾਨਾ।
ਬਸ ਫਿਰ ਵਿਸ਼ਵਾਸ ਰੱਖੋ, ਤੁਸੀਂ ਜਾਓ, ਤੁਹਾਨੂੰ ਪੰਜਵੇਂ ਦਿਨ ਇਹ ਬਿਨਾਂ ਤੇਲ ਤੋਂ ਮਿਲੂਗਾ।
ਚੱਲ ਵੀ ਪਊ।
ਹਾਂ ਪੱਕਾ।
ਚੱਲ ਕੋਈ ਨਾ, ਹੁਣ ਮੈਂ ਲੇਟ ਹੁੰਨਾ, ਮੈਂ ਜਾਨਾ, ਕਰਦੀ ਪੰਜ ਦਿਨਾਂ ਚ ਇਹਨੂੰ।
ਬਸ ਠੀਕ ਹੈ, ਠੀਕ ਹੈ, ਗੋਲੀ ਵਰਗਾ ਬਣਾ ਦੂੰਗਾ ਉਹਨੂੰ। ਕਰਨਾੜ ਸਿਆ, ਤੇਰੀ ਜ਼ਬਾਨ ਤੇ ਵੀ ਲਗਾਮ ਨਹੀਂ ਹੈਗੀ ਹਨਾ, ਸੋਚ ਸਮਝ ਕੇ ਜਮੀ ਨਹੀਂ ਬੋਲਦਾ। ਤੂੰ ਐਂ ਦੱਸ ਵੀ ਇਹਨੂੰ ਬਿਨਾਂ ਤੇਲ ਤੋਂ ਚਲਾਵੇਂਗਾ ਕਿਵੇਂ? ਚੌੜਾ ਹੋ ਕੇ ਕਹਿਤਾ ਉਹਨੂੰ, ਰੱਬਾ ਦੇ ਸਕਤੀ।
ਹੋਰ ਜੀ ਮਿਸਤਰੀ ਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂ, ਹੋਰ ਪਰਿਵਾਰ ਠੀਕ ਹੈ ਜੀ?
ਠੀਕ ਠਾਕ, ਵਧੀਆ ਸਰ, ਤੁਸੀਂ ਦੱਸੋ?
ਠੀਕ ਹੈ ਜੀ। ਇੱਕ ਗੇੜਾ ਕੀ, ਬਸ ਕੀ ਦੱਸਾਂ, ਪੁੱਠਾ ਪੰਗਾ ਲੈ ਲਿਆ ਮੈਂ ਤਾਂ।
ਕਿੱਧਰ ਮਾਰਿਆ ਗੇੜਾ? ਹਾਂਜੀ। ਦੇਖਿਓ, ਖੈਰ ਵੀ ਹੈ?
ਖੈਰ ਇਹ ਇੱਕ ਦਿਨ ਤੁਹਾਡੀ ਖਰਾਬ ਤੇ ਕੰਮ ਕਰ ਲਾਂ ਮੈਂ।
ਕਰੋ ਜੀ ਕਰੋ, ਜੇ ਚਾਰ ਦਿਨ ਕਰੋ, ਤੁਹਾਡੀ ਖਰਾਦ ਹੈ ਜੀ ਸਦਕੇ।
ਅੱਛਾ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂ ਜੀ ਹਾਂ, ਜਿਵੇਂ ਮਰਜ਼ੀ। ਹਾਂ, ਠੀਕ ਠਾਕ, ਠੀਕ ਹੈ ਜੀ।
ਹੋਰ ਭਾਈ ਮੁੰਡਿਆ, ਕੀ ਹਾਲ ਹੈ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ, ਤੁਸੀਂ ਦੱਸੋ ਜੀ।
ਕਰਤਾ ਫਿਰ ਆਪਣੇ ਵਾਲਾ ਸਕੂਟਰ ਬਿਨਾ ਪੈਟਰੋਲ ਤੋਂ ਚੱਲਦਾ?
ਤਾੜੀਆਂ ਮਾਰਦਾ ਤਾੜੀਆਂ ਬਿਨਾਂ ਤੇਲ ਤੋਂ।
ਬੱਲੇ ਓਏ ਤੇਰੇ, ਸਿਰਾ ਕਰਾਤਾ ਭਾਈ ਮੁੰਡਿਆ ਫਿਰ ਤਾਂ।
ਬਸ ਸਿਰਾ ਇਸ ਨੂੰ ਕਹਿੰਦੇ ਨੇ ਜੇ ਫਿਰ ਤਾਂ ਹੋ ਗਿਆ।
ਲਿਆ ਫਿਰ, ਕਿੱਥੇ ਆ ਭਾਈ?
ਤੁਸੀਂ ਐਂ ਕਰੋ, ਇੰਨੇ ਬੈਠੋ, ਮੈਂ ਪਾਣੀ ਤਾਣੀ ਲਿਆਣਾ। ਦੋ ਪੰਜ ਸੱਤ ਮਿੰਟ ਬਹਿ ਜਾ।
ਮਹਾ ਘਰੇ ਜਵਾਕਾਂ ਨੂੰ ਬਾਹਲੀ ਚਾਅ ਚੜ ਰਿਹਾ ਸਨੀ ਦਾ ਵੀ, ਨੱਚਦੀ ਫਿਰਦੀ ਦੀ, ਕਹਿੰਦੀ ਬਿਨਾ ਪੈਟਰੋਲ ਤੋਂ, ਹੁਣ ਤਾਂ ਆਪਣੇ ਪੈਸੇ ਨਹੀਂ ਲੱਗਣੇ।
ਬਾ ਠੀਕ ਹੈ, ਤੁਹਾਡੇ ਤੀਆਂ ਵਰਗਾ ਮਾਹੌਲ ਹੋਊਗਾ, ਤੀਆਂ ਵਰਗਾ।
ਛੇਤੀ ਲਿਆ ਭਾਈ, ਹੁਣ ਸਬਰ ਨਹੀਂ ਹੁੰਦਾ।
ਬਾ ਬਹਿ ਜਾ ਲਾਲਾ, ਫਿਰ ਮੈਂ ਆਇਆ, ਦਸ ਮਿੰਟ ਦਾ ਵੇਟ ਕਰਨੀ ਪਊਗੀ ਤੈਨੂੰ।
ਚੱਲ ਭਾਈ, ਜਿੱਥੇ ਪੰਜ ਦਿਨ ਕਰ ਲਈ, ਦਸ ਦਿਨ
ਕਿਉਂ ਸਿਕੰਦਰ ਸਿਆ ਮਿਸਤਰੀ ਰੁਕਦਾ ਬਿਨਾਂ ਲੈਦਰਾ ਤੋਂ? ਕਿਵੇਂ ਦੇਖਦਾ ਜਿਵੇਂ ਮੁੱਲ ਲੈਣਾ ਹੁੰਦਾ ਹੈ। ਅੰਦਰ ਕਿਉਂ ਜਾਣਾ ਹੁਣ? ਬਿਨਾਂ ਲੈਦਰਾਂ ਤੋਂ ਰੁਕਦਾ, ਬਿਨਾਂ ਲੈਦਰਾਂ ਤੋਂ।
अरे कहना क्या चाहते हो?
ਮੇਣਾ ਮਾਰਿਆ ਤੀ ਮੇਣਾ, ਅੰਦਰ ਵੜ ਗਿਆ। ਕਿਵੇਂ ਖੁਰਚਦਾ ਸਰ ਹੁਣ, ਜਿਵੇਂ ਜੂਆਂ ਪੈ ਰਹੀਆਂ ਹੁਣ। ਵਾਹ ਓਏ ਤਰਨਾੜ ਤੇਰੀਆਂ ਸਕੀਮਾਂ। ਚੱਲ ਹੁਣ ਲਾਲੇ ਨੂੰ ਦਈਏ ਵਧਾਈਆਂ।
ਹੁਣ ਕੁਛ ਕਹਿ ਵੀ ਨਹੀਂ ਸਕਦੇ, ਸਾਲਾ ਜੰਗਾੜ ਵਧੀਆ ਲਾ ਗਿਆ। ਚੱਲ ਕੁਰਬਾਨੀ ਕਰ ਗਿਆ, ਇੱਥੋਂ ਧੱਕੇ ਮਾਰ ਕੇ ਕੱਢਿਆ ਦੀ। ਚੱਲ ਕੁਛ ਬਣਾਇਆ ਤਾਂ ਹੈਗਾ ਉਹਨੇ।
ਗੱਲ ਬਣਾ ਦੇ, ਗੱਲ ਬਣਾਤੀ, ਗੱਲ ਬਣਾਤੀ ਮੁੰਡਿਆ ਹੈ, ਜਮੀ ਚਮਕਣ ਲਾਤਾ ਹੈ।
ਦੇ ਦਾ ਫਿਰ ਇੱਕ ਹੋਰ। ਹਾਂਜੀ ਹਾਂ, ਦੇਖ
ਬੱਲੇ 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 ਬੱਲੇ।
ਕਾਲਾ ਨਾਗ ਹੈ, ਕਾਲਾ ਨਾਗ।
ਤੇਰਾ ਪੈ ਜੇ ਬੇੜਾ ਤੇਰਾ ਕੰਜਰਾ, ਲੁੱਚੇ ਹਲ ਮੰਗਿਆ ਨਾ ਇਹ ਸਕੂਟਰ ਛੱਡਿਆ ਨਾ ਇਹ ਸਾਈਕਲ, ਇਹ ਕੀ ਵਾਲੀ ਕਿਬੜੀ ਕਿਬੜਾਦਾ ਲੈ। ਹੁਣ ਦੱਸ ਘਰੇ ਕੀ ਜਵਾਬ ਦੇਊਂਗਾ ਜਾ ਕੇ? ਸੁਨੀਤਾ ਨੂੰ ਤਾਂ ਇਹਦਾ ਜਲੂਸ ਕੱਢਤਾ, ਨਾਲੇ ਮੇਰਾ ਨਾਲੇ ਮੇਰੇ ਸਕੂਟਰ ਦਾ। ਇਹ ਘਰੇ ਗਏ ਨਾ ਉਹ ਲੜੂਗੀ।
कौन है ये लोग?
ਤੇ ਬਿਨਾਂ ਤੇਲ ਤੋਂ ਚੱਲੂਗਾ ਜੀ ਇਹ?
ਓਏ ਤੇਲ ਦੀ ਠੀਕ ਦੀ ਕਿੱਥੋਂ ਤੈਨੂੰ ਕਹਿ ਬੈਠਿਆ ਮੈਂ ਪਨੀਰ ਕਰਦਾ ਦੀ, ਚੰਗਾ ਭਲਾ ਸਕੂਟਰ ਤਾਂ ਹੈਗਾ ਦੀ, ਨਿਸ਼ਾਨੀ ਦੀ ਸਹੁਰਿਆਂ ਦੀ, ਸੱਤਿਆਨਾਸ਼ ਕਰਤਾ ਇਹਦਾ।
ਓਏ ਫੇਰ ਜੀ ਇਹਦੇ ਗੁਣ ਗੁਣ ਬਹੁਤ ਨੇ। ਹਾਂ, ਆ ਜਾਓ ਤੁਸੀਂ ਪਾਣੀ ਪੀਓ, ਮੈਂ ਤੁਹਾਨੂੰ ਗੱਲ ਦੱਸਦਾ। ਇਹ ਚ ਗੁਣ ਬਹੁਤ ਨੇ ਜੀ।
ਹੁਣ ਕੀ ਦੱਸੇਗਾ, ਕੀ ਰਹਿ ਗਿਆ ਦੱਸਣ ਨੂੰ? ਕੀ ਹੁਣ ਦੱਸੇਗਾ?
ਇਹ ਚ
ਸੱਤਿਆਨਾਸ਼ ਕਰਤਾ ਚੰਗੇ ਭਲੇ ਸਕੂਟਰ ਦਾ।
ਕੁਛ ਨਹੀਂ ਹੁੰਦਾ ਜੀ, ਇਹਦੇ ਗੁਣ ਦੇਖਿਓ। ਲੈ ਤੁਸੀਂ ਐ ਕਰੋ, ਪਹਿਲਾਂ ਹੰਝੂ ਪੂੰਝੋ। ਹਾਂ, ਹਲੋ,
ਓਏ ਹੁਣ ਕੰਜਰਾ ਗੰਦੀ ਰੁਮਾਲ ਨਾਲ ਕਿੱਥੋਂ ਲਈ ਫਿਰਦਾ ਲੀਰ ਤੂੰ, ਸੌ ਤਾਂ ਇਹਦੇ ਗਲੀਚ ਲਾੜ ਗਈ ਐ।
ਵਧੀਆ ਜੀ। ਤੁਸੀਂ ਪਾਣੀ ਲਿਆਣਾ ਜੀ, ਦਮ ਰੱਖੋ ਮਾੜਾ, ਦਮ ਰੱਖੋ, ਦਮ ਰੱਖੋ, ਦਮ ਰੱਖੋ।
ਦੱਸ ਘਰੇ ਕੀ ਮੂੰਹ ਲੈ ਕੇ ਜਾਊਂਗਾ? ਉਹ ਤਾਂ ਪਹਿਲੀ ਬਥੇਰਾ ਲੜਦੀ ਹੁੰਦੀ ਸੀ।
ਪੀ ਲਓ ਜੀ, ਪਾਣੀ ਪੀਓ ਪਹਿਲਾਂ। ਲਾਲਾ ਜੀ, ਤੁਸੀਂ ਗੁਣ ਸੁਣੋ ਉਹਦਾ ਗੁਣ, ਆ ਜਾ ਕੋਲ ਜਾ ਕੇ ਤੈਨੂੰ ਗੁਣ ਦੱਸਦਾ।
ਹਾਂ
ਪਹਿਲਾਂ ਪਹਿਲੀ
ਉਹ ਦੱਸ ਦੇ ਭਾਈ, ਇਹ ਕਸਰ ਰਹਿੰਦੀ ਸੀ, ਦੱਸ ਕਿਹੜਾ ਗੋਨੇ ਚ।
ਪਹਿਲੀ ਬੁੱਕਣ ਲੱਗ ਗਿਆ ਤੂੰ ਤਾਂ। ਮੇਰੀ ਗੱਲ ਸੁਣ ਲਾਲਾ, ਇੱਥੇ ਖੜ, ਇਹ ਇੱਥੇ ਖੜ।
ਹਾਂ ਦੱਸ ਹੁਣ ਗੁਣਾ।
ਦੇਖ, ਪਹਿਲਾ ਨੰਬਰ ਤਾਂ ਇਹ ਖਾਂਦਾ ਨਹੀਂ ਤੇਲ, ਇਹ ਤਾਂ ਮੰਨਦਾ।
ਉਹ ਤਾਂ ਮੰਨ ਲਈ, ਹੁਣ ਤੇਲ ਕੀ ਸਵਾਹ ਖਾਊਗਾ ਤੇਲ ਵਾਲਾ ਕੁਛ ਦੇ ਰਿਆ, ਨਾ ਕੋਈ ਪੈਪ ਨਾ ਕੋਈ ਟੈਂਕੀ।
ਮੇਰੀ ਗੱਲ ਸੁਣ, ਪਹਿਲਾ ਨੰਬਰ ਖਾਂਦਾ ਨਹੀਂ ਤੇਲ ਇਹ ਹੈ। ਫਿਰ ਉਸ ਤੋਂ ਬਾਅਦ ਆ ਤੇਰਾ ਬੱਬਰ ਦੇਖ ਕਿੱਡਾ ਹੈ, ਕਿੱਡਾ ਬੱਬਰ ਹੈ ਤੇਰਾ ਇਹ। ਇਹ ਤੇਰਾ ਦਸ ਦਿਨਾਂ ਦੇ ਵਿੱਚ ਘਟ ਜੂਗਾ ਜਦੋਂ ਇਹ ਚਲਾਇਆ। ਇਹ ਵੀ ਮੰਨਦਾ ਹੈ?
ਕੱਟ ਜੂਗਾ।
ਹਾਂ, ਇਹ ਤਾਂ ਮੰਨਦਾ ਹੈ ਵੀ ਘਟ ਜੂ ਹੈ। ਉਸ ਤੋਂ ਬਾਅਦ ਜੇ ਮੈਂ ਸੁਨੀਤਾ ਦਾ ਵੀ ਢਿੱਡ ਹੋਇਆ ਤਾਂ ਉਹਨੂੰ ਵੀ ਕਹਦੇ, ਉਹ ਸ਼ਹਿਰ ਕਰਨ ਜਾਂਦੀ ਹੁੰ- ਹੋਣੀ ਮੰਡੀ 'ਚ।
ਹਾਂ
ਹਾਂ, ਬਸ ਉਹਨੂੰ ਕਹਿਦੀ ਵੀ ਆ ਲੈ ਜਾ ਕਰ। ਨਾਲੇ ਜਦੋਂ ਤੂੰ ਸਹੁਰੇ ਜਾਇਆ ਕਰੇਗਾ, ਸੁਨੀਤਾ ਨੂੰ ਇੱਥੇ ਬਿਠਾ ਲਿਆ ਕਰੀ, ਇਹ ਇੱਥੇ ਇੱਥੇ ਡੰਡੇ ਤੇ ਡੰਡੇ ਤੇ ਬਿਠਾ ਕੇ। ਹੁਣ ਮੇਰੀ ਗੱਲ ਸੁਣ, ਹੁਣ ਜਦੋਂ ਪਿੱਛੋਂ ਤੂੰ ਸਕੂਟਰ ਚਲਾਉਂਦਾ ਹੁੰਦਾ ਸੀ, ਉਹ ਪਿੱਛੇ ਤੇਰੇ ਬੈਠੀ ਗੱਲਾਂ ਕਰੀ ਜਾਂਦੀ ਸੀ ਫੋਨ ਤੇ ਕਿਸੇ ਨਾਲ, ਕੀ ਤੇ ਕਿਹਦੇ ਨਾਲ, ਤੇਰੇ ਨਾਲ ਕਰਦੀ ਹੈ ਜਾਂ ਹੋਰ ਨਾਲ ਕਰਦੀ ਹੈ, ਜਾਂ ਤੇਰੇ ਨਾਲ ਕੋਈ ਗੱਲ ਹੋਰ ਕਰਦੀ ਹੋਣੀ, ਤੈਨੂੰ ਸੁਣਦੀ ਤਾਂ ਨਹੀਂ। ਹੁਣ ਜਦੋਂ ਉਰੇ ਬੈਠੀ ਹੋਈ ਤੈਨੂੰ ਸਾਰੀ ਗੱਲ ਸੁਣਿਆ ਕਰੂਗੀ ਸਾਰੀ, ਜਿਹੜੀ ਤੇਰੇ ਨਾਲ ਬੋਲੂ ਉਹ ਵੀ, ਜੇ ਫੋਨ ਆਇਆ ਕਰੂ ਤਾਂ ਵੀ ਤੈਨੂੰ ਪਤਾ ਲੱਗ ਜਾਇਆ ਕਰੂ ਕਿਹਦੇ ਨਾਲ ਗੱਲਾਂ ਕਰਦੀ ਆ।
ਠੀਕ ਹੈ,
ਮੰਨੀ ਇਹ ਤਾਂ ਗੱਲ? ਇਹ ਤਾਂ ਗੁਣਾਂ ਦੀ ਗੁਥਲੀ ਐ ਸੇਠਾ, ਗੁਣਾਂ ਦੀ ਗੁਥਲੀ।
सर क्या बात है सर, क्या बात, ये बात है।
ਇਹ ਤਾਂ ਸਾਰੇ ਪੰਜਾਬ 'ਚ ਇੱਕ ਹੈ ਇੱਕ, ਕਰਮ ਵਾਲਿਆਂ ਨੂੰ ਮਿਲਦਾ, ਕਰਮ ਵਾਲਿਆਂ ਨੂੰ। ਹੋਰ ਨਹੀਂ ਕਿਸੇ ਨੂੰ ਬਣਾ ਕੇ ਦਿੰਦਾ, ਮੈਂ ਤੈਨੂੰ ਦਿੱਤਾ ਇਹ ਸਿਰਫ,
ਹੋਰ ਨਹੀਂ ਬਣਾਉਂਦੇ ਕਿਸੇ ਨੂੰ?
ਨਾ ਕਿਸੇ ਨੂੰ ਵੀ ਬਣਾਉਂਦਾ, ਗਰੰਟੀ ਹੈ।
ਚੱਲ ਫਿਰ ਤਾਂ ਠੀਕ ਹੈ। ਹੁਣ ਇਹਦਾ ਕੀ ਪੈਸਾ ਟਕਾ ਹੋ ਗਿਆ?
ਦੇਖ ਲੈ, ਖੁੱਲੇ ਦਿਲ ਨਾਲ ਦੇ ਦੇ, ਬਾਰਾਂ ਹਜ਼ਾਰ ਰੁਪਏ ਦੇ ਦੇ।
ਅੱਛਾ
ਹਾਂ,
ਆ ਲੈ।
ਜਾਓ ਜੀ, ਦਿਖਾਓ ਸੁਨੀਤਾ ਨੂੰ।
ਹੈਂ। ਰੋਬ ਤਾਂ ਪੂਰਾ ਪੈਂਦਾ ਮੁੰਡਿਆ।
ਬਸ ਰੋਬ ਕੀ ਰੋਬ ਪੈਂਦਾ ਹੈ।
ਉਰੇ ਆ ਮਾੜਾ ਜਾ।
ਹਾਂ ਜੀ, ਹੁਣ ਕੀ ਹੋ ਗਿਆ?
ਆ ਲੈ ਮੁੰਡਿਆ, ਤੇਰੀ ਟਿੱਪ ਹੈ।
ਆ ਟਿੱਪ ਕੀ ਹੁੰਦੀ ਹੈ ਜੀ?
ਨਿਆਮ ਹੁੰਦਾ ਹੈ।
ਛਨਾ।
ਹਾਂ, ਜਾ ਕੰਮ ਕਰ, ਮੈਂ ਵੀ।
ਲਓ ਮਾਤਾ ਰਾਣੀ ਦਾ ਨਾਮ।
ਮਾਤਾ ਦੀ ਜੈ, ਮਾਤਾ ਦੀ ਜੈ, ਮਾਤਾ ਦੀ।
ਛੇ ਪਤਾ ਅੱਜ ਫੇਰ।